PB Today channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਅੰਦਰ ਪ੍ਰਵਾਸੀ ਮਜ਼ਦੂਰਾਂ ਦੀਆਂ ਵੱਧ ਰਹੀਆਂ ਦਿਲ ਦਹਿਲਾਉਣ ਵਾਲੀਆਂ ਵਾਰਦਾਤਾਂ ਦੇ ਵਿਰੋਧ ਵਿੱਚ ਸਮੁੱਚੇ ਪੰਜਾਬ ਦੇ ਲੋਕਾਂ ਵੱਲੋਂ ਲਾਮਬੰਦ ਹੋਣਾ ਸ਼ੁਰੂ ਹੋ ਗਿਆ ਹੈ। ਇਸੇ ਕੜੀ ਵਿੱਚ ਬਲਾਚੌਰ ਦੀ ਦਾਣਾ ਮੰਡੀ ਵਿਖੇ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਇਕੱਠ ਕੀਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਪ੍ਰਵਾਸੀ ਭਈਆਂ ਦੇ ਪੰਜਾਬ ਵਿੱਚ ਜ਼ਮੀਨ ਖਰੀਦਣ, ਵੋਟ ਬਣਾਉਣ ਅਤੇ ਆਧਾਰ ਕਾਰਡ ਬਣਾਉਣ ਤੇ ਪਾਬੰਦੀ ਲਾਈ ਜਾਵੇ ਤੇ ਜਿਨ੍ਹਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਪੰਜਾਬ ਵਿੱਚ ਵੋਟਾਂ ਜਾਂ ਆਧਾਰ ਕਾਰਡ ਬਣ ਚੁੱਕੇ ਹਨ, ਉਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਵੇ ਅਤੇ ਜਿਹੜੇ ਵੀ ਪ੍ਰਵਾਸੀ ਪੰਜਾਬ ਵਿੱਚ ਆ ਚੁੱਕੇ ਹਨ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਉਹਨਾਂ ਦਾ ਪਿਛਲਾ ਰਿਕਾਰਡ ਕੀ ਹੈ, ਕਿਉਂਕਿ ਪੰਜਾਬ ਵਿੱਚ ਬਹੁਤੇ ਅਜਿਹੇ ਪ੍ਰਵਾਸੀ ਮਜ਼ਦੂਰ ਵਸੇ ਹੋਏ ਹਨ ਜੋ ਆਪਣੇ ਸੂਬੇ ਵਿੱਚ ਵਾਰਦਾਤਾਂ ਕਰਕੇ ਪੁਲਿਸ ਤੋਂ ਡਰਦੇ ਪੰਜਾਬ ਵਿੱਚ ਛੁਪ ਕੇ ਬੈਠੇ ਹਨ ਤੇ ਜਦੋਂ ਉਹਨਾਂ ਦਾ ਸੂਤ ਲੱਗਦਾ ਹੈ ਤਾਂ ਉਹ ਆਪਣੀਆਂ ਆਦਤਾਂ ਅਨੁਸਾਰ ਪੰਜਾਬ ਵਿੱਚ ਵੀ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦੇ ਰਹੇ ਹਨ। ਬੁਲਾਰਿਆਂ ਨੇ ਗ੍ਰਾਮ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਪ੍ਰਵਾਸੀ ਮਜ਼ਦੂਰ ਦਾ ਆਧਾਰ ਕਾਰਡ ਜਾਂ ਵੋਟ ਨਾ ਬਣਾਉਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਹਾਲਾਤ ਸਾਂਭੇ ਨਹੀਂ ਜਾਣਗੇ ਅਤੇ ਪੰਜਾਬ ਅੰਦਰ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਇਸ ਕਦਰ ਵੱਧ ਜਾਵੇਗੀ ਕਿ ਹਰ ਪਾਸੇ ਪ੍ਰਵਾਸੀ ਹੀ ਦਿਸਣਗੇ ਤੇ ਯੂਪੀ ਬਿਹਾਰ ਵਾਂਗ ਪੰਜਾਬ ਅੰਦਰ ਵੀ ਬਦਮਾਸ਼ਾਂ ਦਾ ਰਾਜ ਹੋਵੇਗਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਨਾਰਾ ਬੁਲੰਦ ਹੋ ਰਿਹਾ ਕਿ ਭਈਏ ਭਜਾਓ, ਪੰਜਾਬ ਬਚਾਓ। ਇਹਦੇ ਨਾਲ ਕਿਆ ਆ, ਬਹੁਤ ਵੱਡਾ ਤਕਰਾਰ ਹੋ ਹੋ ਸਕਦਾ, ਟਕਰਾਅ ਹੋਊਗਾ, ਕੁਝ ਹੋਰ ਨ- ਵੱਡੇ ਨੁਕਸਾਨ ਹੋ ਸਕਦੇ ਆ। ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਜਿੱਠਣਾ ਚਾਹੀਦਾ ਆ। ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ। ਹਰ ਪਿੰਡ ਦੀ, ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਨਾ ਬਣਨ। ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ, ਜ਼ਮੀਨ ਖਰੀਦਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ। ਤੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਦੇ ਨਾਲ ਸਰਕਾਰ ਦਾ ਸਗੋਂ ਫਾਇਦਾ ਆ। ਵੈਰੀਫਿਕੇਸ਼ਨ ਹੋਊਗੀ ਤਾਂ ਕ੍ਰਾਈਮ ਘਟੂਗਾ, ਇਹਨਾਂ ਦੀ ਜਾਂਚ ਪੜਤਾਲ ਹੋਊਗੀ, ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ। ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉਤਰਨਾ ਚਾਹੀਦਾ। ਇੱਕ ਨੀਤੀ ਬਣਾਉਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ।
ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ, ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੈਲ ਮਾਜਰੇ ਕੋਲ ਪ੍ਰੇਮ ਨਗਰ 'ਚ ਹੋਈ, ਉਸ ਤੋਂ ਬਾਅਦ ਹੁਸ਼ਿਆਰਪੁਰ ਹੋਈ, ਆਪਣਾ ਨਵਾਂ ਸ਼ਹਿਰ ਹੋਈ। ਇਹ ਇਹ ਇੱਕੋ ਲਖਤ ਤੇ ਉੱਠੀ ਹੈ ਜੀ ਇਹ ਮੁਹਿੰਮ ਵੀ ਇਹਨਾਂ ਨੂੰ ਇੱਕੋ ਲਖਤ ਤੇ ਕੀ ਪੰਜਾਬ 'ਚ ਦੇਖਿਆ ਜੋ ਇਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ, ਇਹ ਚੰਗੇ ਭਲੇ ਰਹਿ ਰਹੇ ਸੀ। ਹੁਣ ਇਹ ਆਪਣੇ ਇੰਨਾ ਇਹਨਾਂ ਦਾ ਹਿਉਂ ਵੱਧ ਗਿਆ, ਇੰਨੀ ਇਹਨਾਂ ਦੀ ਹਿੰਮਤ ਵੱਧ ਗਈ, ਸਾਡੇ ਗਲਾਂ ਨੂੰ ਆਉਣ ਲੱਗ ਗਏ।
ਇੱਕ ਅਸੀਂ ਦੋ ਹਜ਼ਾਰ ਇੱਕੀ ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ। ਰੇਸ਼ੋ ਦੇਖੋ, ਪ੍ਰਵਾ ਪੰਜਾਬ 'ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ। ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ, ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ। ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ? ਉਹ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਪੱਕੇ ਹੋ ਰਹੇ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਆ। ਤੇ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਸਮਾਂ ਇੱਕ ਪ੍ਰੋਗਰਾਮ ਲਿਖਿਆ ਵੀ ਇਹਨਾਂ ਨੂੰ ਪ- ਪੱਕੀ ਨੱਥ ਕਿੱਦਾਂ ਪਾਈ ਜਾ ਸਕਦੀ ਹੈ। ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੂੰ ਸਟੇਟਾਂ ਨੂੰ ਸਪੈਸ਼ਲ ਅਧਿਕਾਰ ਨੇ ਵੀ ਉਹਨਾਂ ਦੇ ਵਿੱਚ ਆਪਣਾ ਕੋਈ ਵੋਟ ਨਹੀਂ ਬਣਾ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਆਧਾਰ ਕਾਰਡ ਨਹੀਂ ਬਣਾ ਸਕਦਾ। ਅਸੀਂ ਵੀ ਸਾਡੀ ਵੀ ਇਹੀ ਡਿਮਾਂਡ ਆ ਵੀ ਪੰਜਾਬ ਵਿੱਚ ਕਿਉਂ ਨਹੀਂ ਐਕਟ ਪਾਸ ਹੁੰਦੇ ਇਸ ਚੀਜ਼ ਲਈ। ਇਸ ਲਈ ਇਹ ਸਮਾਂ ਲਿਖਿਆ, ਸਾਰੇ ਇਲਾਕੇ ਨੂੰ ਬੁਲਾਇਆ ਸੀ ਦੁਆਬੇ ਨੂੰ ਵੀ ਭਾਈ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਲਈ ਇਕੱਠੇ ਹੋਈਏ।
ਹੁਣ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਇਸ ਦੇ ਸੰਬੰਧ ਦੇ ਵਿੱਚ?
ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਪਰਮਾਨੈਂਟ ਨੱਥ ਪਾਉਣ ਵਾਸਤੇ ਸਾਰੇ ਨੇ ਸਾਰਿਆਂ ਦੀ ਸਹਿਮਤੀ ਲਿੱਤੀ ਜਾਊਗੀ। ਉਹ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ, ਜੋ ਪੰਚਾਇਤ ਆਏ, ਐਮਸੀ ਆਏ ਆ, ਜੋ ਲੀਡਰ ਕੋਈ ਵੀ ਆਇਆ ਹੋਊਗਾ, ਪਰ ਹਾਲੇ ਤੱਕ ਕੋਈ ਆਇਆ ਨਹੀਂ ਕਿਸੇ ਪਾਰਟੀ ਦਾ ਲੀਡਰ, ਕਿਸੇ ਜਥੇਬੰਦੀ ਦੇ ਲੋਕ ਆਏ ਹੋਣਗੇ। ਆਪਾਂ ਸਭ ਨੂੰ ਇੱਕੇ ਬੇਨਤੀ ਕਰਦੇ ਆ, ਆਪਣੇ ਪਿੰਡ ਵਿੱਚ ਮਤੇ ਪਾਓ, ਇਹਨਾਂ ਨੂੰ ਵੋਟ ਦਾ ਅਧਿਕਾਰ ਨਾ ਦਿੱਤਾ ਜਾਵੇ, ਇਹਨਾਂ ਨੂੰ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਨੂੰ ਜ਼ਮੀਨ ਨਾ ਵੇਚੀ ਜਾਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਇਕੱਲੇ ਇਕੱਲੇ ਪਿੰਡ ਵਿੱਚ ਇੱਕ ਲਹਿਰ ਖੜੀ ਹੋਣੀ ਚਾਹੀਦੀ ਹੈ, ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ।